ਗਰੀਬ ਨਵਾਜ, ਹਾਜ਼ਰ ਨਾਜ਼ਰ ਸ਼ਬਦ ਅਵਤਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਵਰ ਤਖਤ ਦੇ ਮਾਲਕ, ਉਹਦੀ ਹਜ਼ੂਰੀ ਵਿੱਚ ਅੱਜ ਸਾਡੇ ਖਾਸ ਗੁਰਸਿੱਖ ਪਿਆਰੇ ਇਕੱਤਰਤਾ ਹੋਈ, ਜਿਹਦੇ ਵਿੱਚ ਮੰਦੀ ਮੰਦਭਾਗਨਾ ਜੋ ਸਾਡੇ ਸਮੇਤ ਅਸੀਂ ਆਪਣੇ ਗੁਰਦੁਆਰਾ ਹਰਨਾਰਾਇਣਪੁਰੀ ਗੁਰੂ ਘਰ ਹਮੀਰੇ ਵੱਲੋਂ ਇੱਕ ਸੁਨੇਹਾ ਦਿੰਦੇ ਹਾਂ ਪੰਥਕ ਨੂੰ ਕਿ ਜੋ ਸਾਡੇ ਅਕਾਲ ਤਖਤ ਸਾਹਿਬ ਦੇ ਪੰਜ ਗੁਰਸਿੱਖ ਸਾਹਿਬਾਂ ਨੇ, ਜਥੇਦਾਰਾਂ ਨੇ ਜੋ ਬਹੁਤ ਵੱਡਾ, ਵਧੀਆ, ਅੱਛਾ ਫੈਸਲਾ ਲੈ ਕੇ ਇੱਕ ਦੁਨੀਆ 'ਚ ਮਿਸਾਲ ਪੈਦਾ ਕੀਤੀ ਹੈ ਕਿ ਗੁਰਸਿੱਖਾਂ ਦੀ ਜੋ ਹੈ, ਇਹਦੇ ਉੱਤੇ ਬੈਠ ਕੇ ਸੱਚ ਦਾ ਨਿਆਂ ਜੋ ਪੁਰਾਤਨ ਬੜੇ ਵੱਡੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਫੈਸਲਾ ਦਿੰਦੇ ਹਨ। ਭਾਵੇਂ ਸਾਡਾ ਦੇਸ਼ ਦੀ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਤੋਂ ਹੀ ਪੈਦਾ ਹੋਈ ਸੀ, ਪਰ ਅੱਜ ਅਕਾਲ ਤਖਤ ਤੋਂ ਹੀ ਸੇਵਾ ਨੇ ਉਹਨਾਂ ਦੀਆਂ ਗਲਤੀਆਂ ਦੀ ਉਹਨਾਂ ਨੂੰ ਸਜ਼ਾ ਸੁਣਾਈ, ਜੋ ਸਦੀਆਂ ਤੱਕ ਰਹਿਣ ਵਾਲੀ ਗੱਲ 'ਚ ਤਖਤੀਆਂ ਪਾਈਆਂ ਗਈਆਂ ਔਰ ਉਹਨਾਂ ਨੇ ਕਬੂਲ ਕਰ ਲਈ। ਇਹ ਵੀ ਉਹਨਾਂ ਦਾ ਇੱਕ ਵੱਡਾ ਪਹਿਲੂ ਸੀ। ਭਾਵੇਂ ਉਹ ਮੰਤਰੀ ਸਨ, ਭਾਵੇਂ ਉਹ ਕਿਸ ਰੂਪ ਵਿੱਚ ਰਹੇ ਹਨ, ਸਾਡੀ ਕੈਬਨਿਟ ਮੰਤਰੀਆਂ ਨੇ ਸਾਰਿਆਂ ਨੇ ਕਬੂਲ ਸਮੇਤ ਸੁਖਬੀਰ ਸਿੰਘ ਬਾਦਲ ਨੇ ਵੀ ਕਰ ਲਈ। ਜੋ ਉਹਨਾਂ ਨੂੰ ਆਖਿਆ ਗਿਆ, ਉਵੇਂ ਹੀ ਉਹਨਾਂ ਨੇ ਕੀਤਾ। ਸੋ ਮੈਂ ਆਪਣੇ ਵੱਲੋਂ, ਪਰ ਉਸ ਤੋਂ ਉਪਰੰਤ ਸੇਵਾ ਕਰਦਿਆਂ ਤੇ ਗੋਲੀ ਚੱਲਣੀ, ਇਹ ਮੰਦਭਾਗਾ ਇੱਕ ਸਿੱਖਾਂ ਵਾਸਤੇ ਲਾਹਨਤ ਵੀ ਹੈ ਕਿ ਜੋ ਸੇਵਾ ਦਿੱਤੀ ਗਈ ਏ ਉਹਨਾਂ ਨੂੰ, ਜਿਹੜੇ ਮੰਦਭਾਗੇ ਸਿੱਖ ਸਨ, ਦਾਗੀ ਸਿੱਖ ਸਨ, ਉਹਨਾਂ ਨੂੰ ਸੇਵਾ, ਇਹਦਾ ਮਤਲਬ ਕਿ ਸਾਡੇ ਅਕਾਲ ਤਖਤ ਨੂੰ ਇਹ ਪੂਰੀ ਆਪਣੇ ਆਪ 'ਚ ਅੰਦਰ 'ਚ ਨਹੀਂ ਵਸਾਉਂਦੇ ਕਿ ਸਾਡਾ ਅਕਾਲ ਤਖਤ ਹੀ ਸਭ ਕੁਝ ਹੈ। ਅਕਾਲ ਤਖਤ ਤੋਂ ਜੋ ਕੁਝ ਨਿਆਂ ਆਉਂਦਾ ਹੈ, ਉਹਨੂੰ ਅਸੀਂ ਸਿਰ ਮੱਥੇ ਕਰਦੇ ਹਾਂ, ਪਰ ਇਹ ਜਿਹੜੇ ਨਹੀਂ ਮੰਨਦੇ, ਨਾਸਤਕ ਕਹਿ ਲਓ ਇਹਨਾਂ ਨੂੰ, ਕਈਆਂ ਨੂੰ ਕਹਿ ਲਓ, ਉਹਨਾਂ ਦੇ ਮਨ 'ਚ ਕਿ ਇਸ ਗੱਲ ਦੀ ਗੁਰੂਆਂ ਨੇ ਜੁਗੋ ਜੁਗ ਭਾਵੇਂ ਇਸ ਸੰਗ ਵਿੱਚ ਪੁਰਾਤਨ ਵੀ ਸਜ਼ਾਵਾਂ ਹੁੰਦੀਆਂ ਸਨ, ਭਾਈ ਲੱਦਾ ਜੀ ਗੁਰੂ ਅਮਰਦਾਸ ਜੀ ਦੇ ਵੇਲੇ ਬਹੁਤ ਪ੍ਰੇਮੀ ਸਿੱਖ ਸਨ ਤੇ ਉਹਨਾਂ ਨੇ ਸੱਤੇ ਬਲਵੰਡੇ ਕੇ ਕੁਝ ਬੋਲਾਂ ਕਾਰਨ ਉਹਨਾਂ ਨੂੰ ਸਜ਼ਾ ਦਿੱਤੀ ਕਿ ਜਿਹੜਾ ਇਹਨਾਂ ਨੂੰ ਮੂੰਹ ਲਾਏਗਾ, ਉਹ ਕਾਲਾ ਮੂੰਹ, ਗਲ ਹਾਰ, ਖੋਤੇ ਤੇ ਚੜ੍ਹ ਕੇ ਆਏ। ਤੇ ਭਾਈ ਲੱਦਾ ਸਿੰਘ ਨੇ ਉਹਨਾਂ ਨੂੰ ਮਾਫ ਕਰਾਉਣ ਲਈ ਆਪ ਸਾਰਾ ਇਹ ਜਾਮਾ ਜਿਹੜਾ ਸੀ ਭਰ ਕੇ ਗੁਰੂ ਸਾਹਮਣੇ ਪੇਸ਼ ਹੋਏ ਤੇ ਗੁਰੂ ਨੇ ਉੱਠ ਕੇ ਅੱਗੋਂ ਵਾਂਡੀ ਲੱਦਾ ਸਿੰਘ ਨੂੰ ਕਿਹਾ, ਭਾਈ ਲੱਦਿਆ, ਇਹ ਤੂੰ ਆਪ ਉਦਾਂ ਹੀ ਆਖ ਦਿੰਦਾ ਸਜ਼ਾ ਮਾਫ ਕਰ ਦੋ ਤੇ ਮੈਂ ਕਰ ਦੇਣੀ ਸੀ। ਆਖਣ ਲੱਗੇ, ਨਹੀਂ, ਇਹ ਸਾਡੇ ਗੁਰੂ ਦਾ ਹੁਕਮ ਹੈ, ਅਸੀਂ ਹੁਕਮ ਨੂੰ ਕਦੀ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਸ ਕਰਕੇ ਮਹਾਰਾਜ ਜੀ, ਹੁਣ ਇਹਨਾਂ ਨੂੰ ਗਲੇ ਲਾਓ, ਵਾਪਸ ਆਪਣੇ ਸੰਗ ਚ ਬੁਲਾਓ। ਇਸੇ ਤਰ੍ਹਾਂ ਹੀ ਅਕਾਲ ਤਖਤ ਸਾਡਾ ਗੁਰੂ ਰੂਪ ਵੀ ਹੈ। ਹੁਕਮਨਾਮਾ ਸੁਣਾਉਣ ਵਾਲੇ ਪੰਜ ਸਿੱਖ, ਗੁਰੂ ਦਾ ਹੁਕਮ ਹੈ, ਜੋ ਫੈਸਲਾ ਲੈਣ ਉਹ ਸਿਰ ਮੱਥੇ ਹੈ। ਤੋ ਮੈਂ ਆਪਣੀ ਸਭਾ, ਗੁਰੂ ਦੀ ਸਾਰੀ ਪਿਆਰੀ ਸੰਗਤ ਮੇਰੇ ਕੋਲ ਇਕੱਤਰਤਾ ਹੋਈ ਹੈ, ਇਸ ਕਰਕੇ ਅਸੀਂ ਆਪਣਾ ਦੁੱਖ ਸਾਰਿਆਂ ਨੂੰ ਇਸ ਗੱਲ ਦਾ, ਸਾਰਿਆਂ ਨੂੰ ਅਕਾਲ ਤਖਤ ਦੀ ਸ਼ੋਭਾ ਕਰਦੇ ਹਾਂ। ਜੋ ਸਾਡੇ ਅਕਾਲ ਤਖਤ ਨੇ ਉਹਨਾਂ ਦੀ ਜੋ ਵੀ ਰਜ਼ਾ 'ਚ ਉਹਨਾਂ ਨੇ ਕੀਤਾ ਫੈਸਲਾ, ਸਾਡੇ ਅਕਾਲ ਤਖਤ ਨੇ ਬਹੁਤ ਹੀ ਅੱਛਾ ਫੈਸਲਾ ਲਿਆ ਹੈ। ਮੈਂ ਸਾਰੇ ਜਥੇਦਾਰਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ, ਕਿਉਂਕਿ ਸਾਰਾ ਧੌਣ ਵੱਢ ਦੇਣੀ ਉਹ ਕੋਈ ਫੈਸਲਾ ਨਹੀਂ ਹੈ। ਫੈਸਲਾ ਉਹੀ ਹੁੰਦਾ ਹੈ ਜੋ ਸੁਰੱਖਿਅਤ ਵੀ ਰਹੇ ਤੇ ਯਾਦ ਵੀ ਰਹੇ, ਸੁਰੱਖਿਅਤ ਵੀ ਰਹੇ, ਯਾਦ ਵੀ ਰਹੇ। ਇਹ ਆਉਣ ਵਾਲੀਆਂ ਸਾਡੀਆਂ ਧਾਰਮਿਕ ਪੀੜ੍ਹੀਆਂ ਨੂੰ ਯਾਦ ਰਹੇਗਾ ਕਿ ਅਕਾਲ ਤਖਤ, ਜਿਵੇਂ ਭਾਈ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਦਿੱਤੀ ਸੀ, ਇਹ ਫਿਰ ਇੱਕ ਜਾਗਰਤ ਪੈਦਾ ਕੀਤੀ ਗਈ ਹੈ ਕਿ ਸਾਡਾ ਅਕਾਲ ਤਖਤ ਬਿਲਕੁਲ ਸੱਚ ਹੈ, ਸੱਚ ਦਾ ਨਿਆਂ ਕਰਦਾ ਹੈ। ਸਾਡੇ ਅਕਾਲ ਤਖਤ ਦੀ ਕੋਈ ਵੀ ਮਰਜ਼ਾਦਾ ਨੂੰ ਇੱਧਰ ਉੱਧਰ ਨਹੀਂ ਕਰ ਸਕਦਾ। ਅਸੀਂ ਅਕਾਲ ਤਖਤ ਦੇ ਰਿਣੀ ਹਾਂ ਤੇ ਸਾਡਾ ਉਪਦੇਸ਼ ਅੱਜ ਅਸੀਂ ਸਾਰੀ ਸਿੱਖ ਕੌਮ ਨੂੰ, ਸੰਗਤਾਂ ਨੂੰ ਇਹ ਦਿੰਦੇ ਹਾਂ ਕਿ ਅਕਾਲ ਤਖਤ ਤੇ ਜੋ ਹੋਇਆ, ਉਹਨੂੰ ਕਦੀ ਵੀ ਤੁਸੀਂ ਇੱਧਰ ਉੱਧਰ ਨਹੀਂ ਬੋਲ ਸਕਦੇ। ਜੋ ਅਕਾਲ ਤਖਤ ਤੋਂ ਆਇਆ ਫੈਸਲਾ ਹੈ, ਉਹ ਸੱਚ ਹੈ, ਉਹ ਰੱਬ ਦਾ ਫੈਸਲਾ ਹੈ, ਰੱਬ ਵਰਗਾ ਫੈਸਲਾ ਹੈ। ਰੱਬ ਵਰਗਾ ਹੋ ਕੇ ਪੰਜ ਸਿੱਖਾਂ ਨੇ ਫੈਸਲਾ ਦਿੱਤਾ ਹੈ, ਉਹਦੀ ਕਦੀ ਵੀ ਇੰਤੂ ਕਿੰਤੂ ਨਹੀਂ ਕਰਨੀ ਚਾਹੀਦੀ, ਮੰਨ ਲੈਣਾ ਚਾਹੀਦਾ ਹੈ। ਤੇ ਇੱਕ ਪਲੇਟ ਤੇ ਸਾਰੇ ਸਿੱਖਾਂ ਨੂੰ, ਚਾਹੇ ਕੋਈ ਰੁੱਸਿਆ ਸਿੱਖ ਹੈ, ਚਾਹੇ ਦੂਜਾ ਹੈ, ਚਾਹੇ ਗਲਤੀ ਹੋ ਗਈ ਹੈ, ਜਿਹਦੇ ਕੋਲ ਕੋਈ ਗਲਤੀ ਹੋ ਗਈ, ਉਹ ਵੀ ਅਕਾਲ ਤਖਤ ਤੇ ਆਣ ਕੇ ਆਪਣੀਆਂ ਗਲਤੀਆਂ ਮੰਨ ਕੇ ਤੇ ਇਕੱਠੇ ਹੋ ਕੇ ਆਪਣੇ ਪੰਜਾਬ ਨੂੰ ਬਚਾਈਏ, ਜਿੱਦਾਂ ਪਿਛਲੇ ਸਿੱਖਾਂ ਨੇ ਬਚਾਇਆ ਸੀ, ਹੁਣ ਵੀ ਅਸੀਂ ਵੀ ਬਚਾਈਏ। ਪਰਜਾ ਵੀ ਨਾਲ ਤੁਰੇ ਤੁਹਾਡੇ, ਤੁਸੀਂ ਆਗੂ ਬਣੋ ਸਾਡੇ, ਅਸੀਂ ਤੁਹਾਡੇ ਨਾਲ ਤੁਰ ਕੇ ਆਪਣੇ ਅਕਾਲ ਤਖਤ ਦੀ ਭਾਣਾ ਮੰਨ ਕੇ, ਹੁਕਮ ਮੰਨ ਕੇ ਚੱਲੀਏ। ਮੈਂ ਅੱਜ ਦਾ ਉਪਦੇਸ਼ ਇਸ ਕਰਕੇ ਸਾਰੀ ਸੰਗਤ ਦੇ ਵਿੱਚ ਦੇਣ ਲੱਗਾ ਹਾਂ। ਅਸੀਂ ਫੈਸਲਾ ਪਾਇਆ ਹੈ ਸਾਰੇ ਸਿੱਖਾਂ ਨੇ ਰਲ ਕੇ ਕਿ ਆਪ ਜੋ ਕੀਤਾ ਹੈ ਬਹੁਤ ਹੀ ਅੱਛਾ, ਵਡਿਆਈ ਯੋਗ ਹੈ। ਇਸ ਦੇ ਕਰਕੇ ਸਾਰੇ ਸਿੱਖਾਂ ਨੂੰ, ਸਾਡੇ ਸਾਰੇ ਸਿੱਖਾਂ ਜਿਨ੍ਹਾਂ ਮੰਨਿਆ ਉਹ ਵੀ ਅੱਛੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਹੈ ਉਹ ਉਦੋਂ ਸੁਪਰੀਮ ਹਨ। ਸਾਰਿਆਂ ਨੇ ਅੱਛਾ ਫੈਸਲਾ ਦਿੱਤਾ ਹੈ। ਮੈਂ ਆਪਣੀ ਸਾਰੀ ਸੰਗਤ, ਆਪਣੇ ਗੁਰਸਿੱਖਾਂ ਨੂੰ ਹੱਥ ਬੰਨ੍ਹ ਕੇ ਅਕਾਲ ਤਖਤ ਤੋਂ ਨਮਸਕਾਰ ਕਰਦਾ ਹਾਂ। ਅਕਾਲ ਤਖਤ ਦੇ ਜਥੇਦਾਰਾਂ ਨੂੰ ਹੱਥ ਬੰਨ੍ਹ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।